ਉੱਥੇ ਆਪਾਂ ਨੂੰ ਤਾਂ ਹੁਣ ਪਤ- ਉਹਨਾਂ ਨੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਸਮੁੰਦਰ 'ਚ। ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਅਹ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ।
ਗੁਰਮੇਲ ਸਿੰਘ ਜੀ, ਮੈਂ ਸੰਦੀਪ ਸਿੰਘ ਦਾ ਡੈਡੀ ਜੀ। ਸਾਡੇ ਕੋਲ ਮਤਲਬ ਵੀ ਦੋ ਹਜ਼ਾਰ ਇੱਕੀ ਆਈ ਸੀ, ਪਹਿਲਾਂ ਨਾਨਕੀ ਪੜ੍ਹਦੀ ਸੀ ਤੇ ਉਹ ਕਹਿ ਰਹੇ ਸੀ, ਡੈਡੀ ਮੇਰਾ ਇੱਕ ਸ਼ੌਕ ਪੂਰਾ ਕਰੇਗਾ? ਮੈਂ ਪੁੱਤ ਕਰੂੰਗਾ। ਤੇ ਉਹ ਕਹਿੰਦਾ ਮੇਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਖੱਤਰੀ ਪੁੱਤੀ ਕੁਛ ਦੱਸ ਕੀ ਬੋਲਣਾ ਆਹ, ਡੈਡੀ ਮੈਂ ਬਾਹਰ ਜਾਣਾ ਹੈਗਾ। ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਬਸ ਇੱਥੇ ਦੋ ਹਜ਼ਾਰ ਬਾਈ ਵਿੱਚ ਵੀ ਆਈਲੈਟਸ ਕਰਕੇ ਕਲੀਅਰ ਕਰ ਲਿਆ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕਰਜ਼ਾ ਚੱਕ ਕੇ ਬੜੇ ਮੁਸ਼ਕਲ ਨਾਲ ਵੀ ਸਾਡੇ ਕੋਈ ਘਰ ਦਾ ਸੁਧਾਰ ਹੋਊਗਾ ਤੇ ਇਸ ਕਰਕੇ ਭੇਜੀ ਸੀ।